ਤੁਹਾਡੇ ਵਿੱਚ ਨਿਮਰਤਾ ਦਾ ਜਿਹੜਾ ਅੰਸ਼ ਹੈ ਜਾਂ ਨਿਮਰਤਾ ਤਾਂ ਹੀ ਆਏਗੀ ਜੇ ਤੁਸੀਂ ਉਹਨੂੰ ਸਮਝ ਸਕੋ। ਜੋ ਤੁਸੀਂ ਨਿਮਰਤਾ ਜਾਂ ਸਲੂਕ ਜਿਹੜਾ ਹੈ ਲੋਕਾਂ ਦਾ ਆਪਣੇ ਪ੍ਰਤੀ ਸੋਚਦੇ ਹੋ ਅਤੇ ਉਵੇਂ ਦਾ ਲੋਕਾਂ ਦੇ ਨਾਲ ਕਰੋਗੇ। ਤੁਹਾਨੂੰ ਲੱਗਦਾ ਕਿ ਮੈਨੂੰ ਸਾਰੇ ਪਿਆਰ ਕਰਨ, ਫਿਰ ਦੂਸਰਿਆਂ ਨੂੰ ਪਿਆਰ ਕਰੋ। ਤੁਹਾਨੂੰ ਲੱਗਦਾ ਮੇਰੇ ਨਾਲ ਕੋਈ ਚੰਗੀ ਤਰ੍ਹਾਂ ਬੋਲੇ, ਇੱਜ਼ਤ ਨਾਲ ਬੋਲੇ, ਤਾਂ ਫਿਰ ਤੁਸੀਂ ਵੀ ਦੂਸਰਿਆਂ ਦੇ ਨਾਲ ਉਵੇਂ ਹੀ ਬੋਲੋ। ਜ਼ੋਰ ਜ਼ੋਰ ਨਾਲ ਬੋਲ ਕੇ ਤੁਸੀਂ ਜੇ ਸੱਚੇ ਨਹੀਂ ਹੋ ਸਕਦੇ ਤਾਂ ਚੁੱਪ ਕਰਕੇ ਤੁਸੀਂ ਬਹੁਤ ਚੰਗੇ ਨਹੀਂ ਹੋ ਸਕਦੇ। ਇੱਕ ਚੁੱਪ ਸੌ ਸੁੱਖ ਬਹੁਤ ਵੱਡਾ ਹਥਿਆਰ ਹੈ, ਪਰ ਕਹਿੰਦੇ ਨੇ ਹਰ ਇੱਕ ਚੀਜ਼ ਦੀ ਸੀਮਾ ਹੁੰਦੀ ਆ। ਜਿੱਥੇ ਲੱਗੇ ਤੁਹਾਨੂੰ ਕਿ ਹੁਣ ਇਹ ਅੱਤ ਹੋ ਗਈ ਜਾਂ ਇਸ ਤੋਂ ਅੱਗੇ ਇਸ ਬੰਦੇ ਨੂੰ ਨਹੀਂ ਹੱਕ ਦੇਣਾ ਚਾਹੀਦਾ ਕਿ ਉਹ ਮੈਨੂੰ ਕੋਈ ਗੱਲ ਕਵੇ, ਅਤੇ ਉੱਥੇ ਬੋਲਣਾ ਵੀ ਬਹੁਤ ਜ਼ਰੂਰੀ ਹੈ। ਇਹ ਵੀ ਇੱਕ ਬਹੁਤ ਸਮਝ ਦੇ ਨਾਲ, ਸ ਸਲੀਕੇ ਦੇ ਨਾਲ ਅਗਲੇ ਨੂੰ ਜਵਾਬ ਦੇਣ ਦੀ ਜਗ੍ਹਾ ਆ ਜਾਂਦੀ ਹੈ ਜਾਂ ਵਕਤ ਆ ਜਾਂਦਾ ਹੈਗਾ। ਸੋ ਜੇ ਤੁਸੀਂ ਨਿਮਰਤਾ ਆਪਣੇ ਪ੍ਰਤੀ ਕਿਸੇ ਦੇ ਕੋਲੋਂ ਆਸ ਕਰਦੇ ਹੋ ਤਾਂ ਉਹ ਨਿਮਰਤਾ ਉਵੇਂ ਹੀ ਰੱਖੋ, ਉਵੇਂ ਦਾ ਦੂਸਰੇ ਨਾਲ ਵਤੀਰਾ ਕਰੋਗੇ ਤਾਂ ਤੁਹਾਡੇ ਸੁਭਾਅ ਦੇ ਵਿੱਚ, ਤੁਹਾਡੇ ਬਿਹੇਵ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਆਪਣੇ ਆਪ ਸੁਧਰ ਜਾਣਗੀਆਂ। ਜਿਵੇਂ ਦਾ ਤੁਸੀਂ ਚਾਹੁੰਦੇ ਹੋ ਨਾ ਕਿ ਮੇਰੇ ਨਾਲ ਸਲੀ ਕੋਈ ਸਲੀਕੇ ਨਾਲ ਬੋਲੇ, ਉਵੇਂ ਦਾ ਦੂਜੇ ਨਾਲ ਬੋਲਿਆ ਕਰੋ।